ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੂੰ ਗਿਆਂ ਨੂੰ ਸਾਡੇ ਕੋਲੋਂ 3 ਸਾਲ ਹੋ ਗਏ ਨੇ, ਪਰ ਸਿੱਧੂ ਮੂਸੇਵਾਲਾ ਬਾਈ ਆਪਣੀ ਆਵਾਜ਼ ਦੇ ਕਰਕੇ ਅੱਜ ਵੀ ਸਾਡੇ ਵਿੱਚ ਜਿੰਦਾ ਹੈ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੇ ਜਾਣ ਤੋਂ ਪਹਿਲਾਂ ਆਪਣੇ ਅਫੀਸ਼ੀਅਲੀ YouTube channel ਦੇ ਉੱਪਰ LEVELS ਨਾਂ ਦਾ ਇੱਕ Song release ਕੀਤਾ ਸੀ ਅਤੇ ਉਸ ਗੀਤ ਦੇ ਵਿੱਚ ਫੀਚਰਿੰਗ ਸੀ ਸਨੀ ਮੋਲਟਨ ਦੀ, ਜੋ ਕਿ ਸਿੱਧੂ ਮੂਸੇਵਾਲੇ ਦਾ ਹੀ ਖਾਸ ਮਿੱਤਰ ਸੀ। ਅਤੇ ਦੋਸਤੋ, ਜੇਕਰ ਆਪਾਂ 3 ਸਾਲਾਂ ਬਾਅਦ ਇਸ ਗੀਤ ਦੇ ਉੱਪਰ ਵਿਊਜ਼ ਦੀ ਗੱਲ ਕਰੀਏ ਤਾਂ ਇਸ ਗੀਤ ਦੇ ਉੱਪਰ 244 ਮਿਲੀਅਨ ਵਿਊਜ਼ ਨੇ ਅਤੇ 4 ਮਿਲੀਅਨ ਤੋਂ ਉੱਪਰ ਲਾਈਕਸ ਹੋ ਚੁੱਕੇ ਨੇ ਅਤੇ 4 ਲੱਖ ਤੋਂ ਉੱਪਰ ਕਮੈਂਟਸ ਹੋ ਚੁੱਕੇ ਨੇ। ਤਾਂ ਦੋਸਤੋ, ਹੁਣ ਸਿੱਧੂ ਮੂਸੇਵਾਲੇ ਦੇ ਲੈਵਲ Song ਨੇ ਕੈਨੇਡਾ YouTube ਦੇ ਉੱਪਰ ਇੱਕ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ। ਦਰਅਸਲ ਦੋਸਤੋ, ਸਿੱਧੂ ਮੂਸੇਵਾਲੇ ਦਾ ਲੈਵਲ Song Canada YouTube ਦੇ ਉੱਪਰ 27 ਨੰਬਰ ਦੇ ਉੱਪਰ ਟ੍ਰੈਂਡ ਕਰ ਰਿਹਾ ਹੈ ਅਤੇ ਇਹੀ ਰੁਤਬਾ ਹੈ ਸਿੱਧੂ ਮੂਸੇਵਾਲੇ ਦਾ ਕਿ ਇੱਕ ਪੰਜਾਬੀ ਗੀਤ ਇੱਕ ਬਗਾਨੇ ਮੁਲਕ, ਜੋ ਕਿ ਅੰਗਰੇਜ਼ਾਂ ਦਾ ਮੁਲਕ ਹੈ ਅਤੇ ਜਿੱਥੇ ਕਿ ਅੰਗਰੇਜ਼ੀ ਗਾਣੇ ਸੁਣੇ ਜਾਂਦੇ ਨੇ, ਉੱਥੇ ਸਿੱਧੂ ਮੂਸੇਵਾਲੇ ਦਾ ਇੱਕ ਪੰਜਾਬੀ ਗੀਤ ਟ੍ਰੈਂਡ ਕਰ ਰਿਹਾ ਹੈ। ਤਾਂ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਕਿ ਇਸ ਗੀਤ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਕਿਹੜੇ ਦੋਗਲੇ ਯਾਰ ਨੂੰ ਰਿਪਲਾਈ ਕੀਤਾ ਸੀ, ਉਸ ਦਾ ਨਾਮ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸ ਕੇ ਜਾਇਓ। ਅਤੇ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।